ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਸ਼ਹਿਰ ਵਿੱਚ ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਸਵੇਰ ਪੰਜ ਵਜੇ ਮੰਦਿਰ ਦੇ ਦੁਆਰਾ ਤੋਂ ਪ੍ਰਭਾਤ ਫੇਰੀ ਕੱਢੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਵਰਿੰਦਾਵਨ ਤੋਂ ਆਏ ਹੋਏ ਕਲਾਕਾਰਾਂ ਨੇ ਨ੍ਰਿਤ ਕਰਕੇ ਫਰੀਦਕੋਟ ਸ਼ਹਿਰ ਨਿਵਾਸੀਆਂ ਦਾ ਮਨ ਮੋਹ ਲਿਆ ਅਤੇ ਫਰੀਦਕੋਟ ਸ਼ਹਿਰ ਵਿੱਚ ਵਰਿੰਦਾਵਨ ਵਰਗਾ ਮਾਹੌਲ ਬਣਾ ਦਿੱਤਾ। ਅਤੇ ਇਸੇ ਹੀ ਤਰ੍ਹਾਂ ਸ਼ਹਿਰ ਦੇ ਵੱਖ-ਵੱਖ ਮੰਦਰਾਂ ਵਿੱਚ ਰਾਤ ਨੂੰ ਕ੍ਰਿਸ਼ਨ ਜਨਮਾਸ਼ਟਮੀ ਦਾ ਉਤਸਵ ਬੜੇ ਸ਼ਰਧਾਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾਏਗਾ।
Hare Krishna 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 Hare Hare, Hare Ram Hare Ram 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 Hare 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 Ram Hare Ram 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 Hare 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 Ram Hare Ram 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 Hare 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 Ram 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 Hare Krishna Hare Krishna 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 Hare Hare, Hare Ram Hare Ram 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 Hare Hare. Krishna.
तो सभी फिरोजपुर वासियों की तरफ से हम फरीदकोट लोगों को यह संदेश देना चाहते हैं कि कृष्ण के वो अपना जीवन समर्पण करें, इससे बड़ा समर्पण कोई भी नहीं है। हरे कृष्णा, धन्यवाद सभी लोगों का।
हरे कृष्णा। सब वैष्णव भक्तों के चरणों में कोटि कोटि प्रणाम। सभी भक्तों को कृष्ण भगवान के जन्मदिन की बहुत बहुत बधाई हो। आप हमारा सब सब भक्तों का उत्साह बढ़ाइए और कृष्ण जन्माष्टमी के ये पा, पावन अवसर पर आप सब हमारे साथ आइए। हरे कृष्णा, धन्यवाद।
ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਤਿਉਹਾਰ ਤੇ ਸਾਰੇ ਰਾਧਾ ਕ੍ਰਿਸ਼ਨ ਧਾਮ ਵੱਲੋਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਕ੍ਰਿਸ਼ਨ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਰਾਧਾ ਕ੍ਰਿਸ਼ਨ ਧਾਮ ਪਿਛਲੇ ਲਗਾਤਾਰ ਤੀਹ ਸਾਲਾਂ ਤੋਂ ਇਹ ਜਨਮ ਅਸ਼ਟਮੀ ਦਾ ਤਿਉਹਾਰ ਪ੍ਰਭਾਤ ਫੇਰੀ ਨਾਲ ਸ਼ੁਰੂ ਕਰਦਾ ਹੈ। ਇਸ ਤੋਂ ਬਾਅਦ ਰਾਧਾ ਕ੍ਰਿਸ਼ਨ ਧਾਮ ਤੇ ਰਾਤ ਨੂੰ ਅੱਠ ਵਜੇ ਬਹੁਤ ਹੀ ਵਧੀਆ ਗਾਇਕਾਂ ਦੇ ਭਜਨਾਂ ਦੀ ਵਰਸ਼ਾ ਹੋਵੇਗੀ, ਲੰਗਰ ਲੱਗਣਗੇ, ਫੂਲ ਬੰਗਲੇ ਜਿਹੜੇ ਵਰਿੰਦਾਵਨ ਤੋਂ ਆਏ ਹੋਏ ਨੇ ਉਹ ਦੇਖਣ ਯੋਗ ਹੋਣਗੇ। ਇਸੇ ਤਰ੍ਹਾਂ ਦੇ ਪ੍ਰੋਗਰਾਮ ਸਾਰੇ ਸ਼ਹਿਰ ਨੂੰ ਅਪੀਲ ਹੈ ਕਿ ਰਾਤ ਰਾਤ ਨੂੰ ਪਹੁੰਚ ਕੇ ਉੱਥੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਬੋਲੇ ਬਾਂਕੇ ਬਿਹਾਰੀ ਲਾਲ ਕੀ।
ਹਾਂਜੀ, ਅੱਜ ਮੈਂ ਕ੍ਰਿਸ਼ਨ ਜੀ ਦੀ ਜਨਮਾਸ਼ਟਮੀ ਤੇ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਬਹੁਤ ਵਧਾਈ ਹੋਵੇ ਸਭ ਤੋਂ ਪਹਿਲਾਂ ਤਾਂ। ਉਸ ਤੋਂ ਬਾਅਦ ਪ੍ਰਭੂ ਜੀ ਸਾਰਿਆਂ ਤੇ ਕਿਰਪਾ ਕਰਨ, ਸੁਖ ਸ਼ਾਂਤੀ ਬਰਸਾਨ। ਬਹੁਤ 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 ਵਧਾਈ ਹੋਵੇ ਸਾਰਿਆਂ ਨੂੰ। ਕ੍ਰਿਸ਼ਨ ਜੀ ਤੁਹਾਡੇ ਤੇ ਕਿਰਪਾ ਬਣਾਏ ਰੱਖਣ, ਤੁਹਾਡੇ ਸੁਖ ਪਰਿਵਾਰ 'ਚ ਸੁਖ ਸ਼ਾਂਤੀ ਬਣਾਏ ਰੱਖਣ। ਜੈ ਰਾਧੇ ਰਾਧੇ ਰਾਧੇ।
मैं गोरी अपनों मेल नहीं, मैं तोते बांधो प्रीत की डोरी करता खेल नहीं। मैं बरसाने की छोरी, ना करूँ ते बरजोरी, तू कारो और मैं गोरी, अपनों मेल नहीं। मैं तोते बांधो प्रीत की डोरी करता खेल नहीं। अरे मैं बरसाने की छोरी।
सुनो नटखट श्री बांके बिहारी, तेरे नैनों पे जाऊं बलिहारी, इन नैनों को नजर लग जाए।